ਅੰਤਾਂ ਦਾ ਉਹ ਸਾਡੇ ਨਾਲ ਮਾੜਾ ਕਰ ਗਈ, ਮੈਨੂੰ ਹੀ ਮਾੜਾ ਕਹਿ ਗਵਾਹੀ ਭਰ ਗਈ। ਮੈਂ ਡਰਦਾ ਰਿਹਾ ਹਮੇਸ਼ਾ ਉਹਨੂੰ ਖੋਣ ਤੋਂ, ਮੈਂ ਡਰਦਾ ਰਿਹਾ ਹਮੇਸ਼ਾ ਉਹਨੂੰ ਖੋਣ ਤੋਂ, ਪਰ ਬਾਠਾ ਉਹਨੂੰ ਤਾਂ ਭੋਰਾ ਵੀ ਡਰ ਨਹੀਂ, ਪਰ ਬਾਠਾ ਉਹਨੂੰ ਤਾਂ ਭੋਰਾ ਵੀ ਡਰ ਨਹੀਂ। ਆਪ ਹਾਨੀਆਂ ਲੈ ਕੇ ਉਹਨੂੰ ਨਫਾ ਦੇ ਬੈਠੇ, ਦੋ ਸਤਰਾਂ ਦਾ ਸੀ ਪਿਆਰ ਉਹਦਾ, ਅਸੀਂ ਪੂਰਾ ਸਫਾ ਦੇ ਬੈਠੇ। ਬਾਠਾ ਉਹ ਤਾਂ ਭਾਲਦੀ ਸੀ ਕੁਝ ਪਲਾਂ ਦਾ ਟਾਈਮ ਪਾਸ, ਬਾਠਾ ਉਹ ਤਾਂ ਭਾਲਦੀ ਸੀ ਕੁਝ ਪਲਾਂ ਦਾ ਟਾਈਮ ਪਾਸ, ਅਸੀਂ ਹੀ ਝੱਲੇ ਸੀ ਪੂਰੀ ਜ਼ਿੰਦਗੀ ਦੀ ਵਫਾ ਦੇ ਬੈਠੇ, ਅਸੀਂ ਇਹੀ ਝੱਲੇ ਸੀ ਪੂਰੀ ਜ਼ਿੰਦਗੀ ਦੀ ਵਫਾ ਦੇ ਬੈਠੇ। ਪਿਆਰ ਦਾ ਦਿਖਾਵਾ ਕਰਕੇ ਛੱਲ ਰਿਹਾ, ਜ਼ਿੰਦਗੀ ਵਿੱਚ ਬਣ ਨਫ਼ਰਤ ਠੱਲ ਰਿਹਾ। ਬਾਠਾ ਅਸੀਂ ਕਾਹਨੂੰ ਬਦਲਣਾ ਚਾਹੁੰਦੇ ਸੀ, ਬਾਠਾ ਅਸੀਂ ਕਾਹਨੂੰ ਬਦਲਣਾ ਚਾਹੁੰਦੇ ਸੀ, ਇਹ ਦੌਰ ਹੀ ਨਕਾਬਾਂ ਦਾ ਚੱਲ ਰਿਹਾ, ਇਹ ਦੌਰ ਹੀ ਨਕਾਬਾਂ ਦਾ ਚੱਲ ਰਿਹਾ। ਮੰਨਿਆ ਇਕੱਲੇ ਰਹਿਣਾ ਔਖਾ ਏ, ਹਲੇ ਵੀ ਸਿੱਖ ਲਓ ਮੌਕਾ ਏ। ਪਿਆਰ ਦੋਸਤੀ ਇਹ ਮਿੱਠੀਆਂ ਗੱਲਾਂ, ਪਿਆਰ ਦੋਸਤੀ ਇਹ ਮਿੱਠੀਆਂ ਗੱਲਾਂ, ਬਾਠਾ ਸਭ ਦਾ ਸਭ ਧੋਖਾ ਏ, ਬਾਠਾ ਸਭ ਦਾ ਸਭ ਧੋਖਾ ਏ।